ਲਿਆ ਕਰ ਕਾ ਸਟਾਰਟ ਇਹਨੂੰ।
ਇੱਥੋਂ ਤਾਂ ਇੰਜਨ
ਆ ਸੇ
ਪਹਿਲਾਂ ਇੰਜਨ ਸਟਾਰਟ ਹੁੰਦਾ ਹੈ।
ਸਟਾਰਟ ਹੋ ਗਿਆ, ਠੀਕ ਹੈ ਜੀ।
ਸਟਾਰਟ ਹੋ ਗਿਆ।
ਆਹ ਤਾਂ ਆ ਗਿਆ ਫਾਰਵਰਡ ਤੇ ਰਿਵਰਸ ਆ ਗਿਆ ਜੀ ਗੇਅਰ।
ਨਹੀਂ, ਫਾਰਵਰਡ ਤੇ ਰਿਵਰਸ ਕਰੂਗਾ ਟਰੈਕਟਰ ਨੂੰ।
ਹਾਂਜੀ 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 ਇਹ ਤੋਂ ਫਾਰਵਰਡ ਤੇ ਰਿਵਰਸ ਹੁੰਦਾ ਟਰੈਕਟਰ ਜੀ।
ਤੇ ਇਧਰੋਂ
ਇਹ ਹਾਈ ਲੋ ਗੇਅਰ ਆ ਗਿਆ ਜੀ ਇੱਧਰਲਾ।
ਠੀਕ ਹੈ। ਅੱਛਾ, ਵਿੱਚ ਮੁਗਲੈਲ ਵੀ ਪਾਇਆ ਹੋਇਆ।
ਹਾਂਜੀ, ਇਹਦੇ ਚ ਪੈਂਦਾ ਫੇਰ ਹੀ ਆ ਜੀ,
ਪੈਪ ਪਾੜ ਗਿਆ ਇਹਦਾ, ਪ੍ਰੈਸ਼ਰ ਜ਼ਿਆਦਾ ਸੀਗਾ ਨਾ ਇਹਦਾ।
ਅੱਛਾ, ਆ ਬੈਕ ਕਰਤਾ।
ਫੇਰ ਹੀ ਮੁੜੂਗਾ ਜੀ ਇਹ। ਹਾਂਜੀ,
ਇਹ ਹਾਈ ਚ ਵੀ ਹਾਈ ਚ ਵੀ ਚੱਲੂ ਅੱਡ।
ਹਾਂ,
ਠੀਕ ਹੈ ਜੀ।
ਹਾਈ ਲਾ, ਹੁਣ ਹਾਈ ਲਾ,
ਕਿੱਧਰੋਂ ਹਾਈ ਹਾਈ ਕਰਦੇ ਆ?
ਹਾਈ ਚ ਹਾਈ ਕਰ ਦਿਓ ਜੀ, ਜਮਾ ਸਿਰੇ,
ਭੱਜੂ
ਤੇਜ਼ ਚੱਲੂਗਾ, ਥੱਲੇ ਕਰ
ਜਮਾ ਸਿਰੇ ਲਾ ਦਿਓ ਜੀ, ਜਮਾ ਸਿਰੇ।
ਲਾਤਾ। ਹਾਂ, ਆਹ, ਉਹ ਤੇ ਫੜੋ ਫੜੋ, ਕੰਮ ਕਰਦਾ ਕਲੱਚ।
ਕਲੱਚ ਪਲੇਟ ਪਾਈ ਵੀ ਇਹਦੇ ਚ।
ਕਲੱਚ ਪਲੇਟ ਪਈ ਵੀ ਆ।
ਫਰਾਈ ਵੀਲ ਜਿਵੇਂ ਹਲ ਡੂੰਘੇ ਹੋ ਗਏ, ਹਲ ਝਟਕਾ ਮਾਰਦੇ ਆ, ਇਹ ਲੈਫਟ ਚੱਕ ਜਾਂਦਾ ਆਟੋਮੈਟਿਕ, ਥੋੜੀ ਜਿਹੀ ਚੱਕ ਜਾਂਦਾ।
ਅੱਛਾ, ਇੱਥੇ ਸੈਂਸਰ ਲਾਤਾ।
ਜਦੋਂ ਜਦੋਂ ਇਹਨੂੰ ਆਪਾਂ ਧੱਕਦੇ ਆ ਨਾ ਜੀ, ਆਹ ਦੇਖੋ, ਆਹ ਪਈ ਹੋਈ ਆ ਰਾੜ, ਜਿਵੇਂ ਜੌਂਡੀਅਰ ਦੇ ਹੁੰਦੀ ਹੈਗੀ, ਇੱਥੇ ਆਉਂਦੀ ਆ ਮੂਹਰੇ ਉਦਾਂ ਹੀ
ਹਾਂ ਹਾਂ ਹੂੰ
ਇਹ ਕੰਟਰੋਲ ਕਰ ਰਿਹਾ ਮੈਂ, ਲੈਫਟ ਚੱਕ ਲੈਂਦਾ ਥੋੜੀ ਜਦੋਂ ਜ਼ਿਆਦਾ ਹੱਲ ਲੱਗ ਜਾਂਦੇ।
ਇਹ ਇਹਨੂੰ ਚੱਕ ਦਿੰਦੀ ਆ, ਯਾਨੀ ਕਿ ਐਂ ਥੋੜੀ ਜਿਹੀ ਐਂ ਚੱਕ ਦਿੰਦਾ, ਥੋੜੀ ਜਿਹੀ ਚੱਕ।
ਟਰੈਕਟਰ ਬਣਾਉਣਾ ਵੈਸੇ ਕੋਈ ਵੱਡੀ ਗੱਲ ਨਹੀਂ, ਅੱਜ ਕੱਲ ਮੁੰਡੇ ਨੈੱਟ ਤੋਂ ਦੇਖ ਕੇ ਬਣਾ ਲੈਂਦੇ, ਏਡੀ ਨਹੀਂ ਗੱਲ ਵੀ ਜੇ ਮੈਂ ਕਹਿ ਦਿਆਂ ਕਿ ਬਹੁਤ ਵੱਡੀ ਗੱਲ ਆ। ਟਰੈਕਟਰ ਦੇਖ ਕੇ ਕਾਪੀ ਕਰਕੇ ਬਣਾਇਆ ਜਾ ਸਕਦਾ, ਪਰ ਜਿਸ ਲੈਵਲ ਦਾ ਇਹ ਮੁੰਡੇ ਨੇ ਟਰੈਕਟਰ ਬਣਾਇਆ, ਉਸ ਲੈਵਲ ਦਾ ਕੰਮ ਕਰਨਾ ਇਹ ਬਹੁਤ ਔਖਾ। ਜੱਸਾ ਮੇਰੇ ਨਾਲ ਮਾਛੀ ਕੇ ਪਿੰਡ ਦੇ ਵਿੱਚ ਬੈਠਾ ਮੈਂ, ਸਾਡੇ ਨੇੜੇ ਹੀ ਪਿੰਡ ਹੈ ਬਲਾਸਪੁਰ, ਮਾਛੀ ਕੇ, ਬੌਡੇ, ਲੋਹਾਰਾ, ਤਖਤੂਪੁਰਾ ਸਾਰੇ ਜਾਣਦੇ। ਮਾਛੀ ਕੇ ਪਿੰਡ ਦੇ ਵਿੱਚ ਬੈਠਾ ਮੈਂ। ਤੇ ਸੱਜਣੋ, ਗੱਲ ਹੈਗੀ ਐ ਇਹ ਟਰੈਕਟਰ ਦੇ ਵਿੱਚ ਖਾਸ ਕੀ ਆ? ਖਾਸ ਪਤਾ ਕੀ ਆ? ਕਿ ਮੁੰਡੇ ਨੇ ਛੇ ਸਾਲ ਲਗਾਤਾਰ ਕੰਮ ਕੀਤਾ, ਇਹਦੀ ਇੱਕ ਇੱਕ ਚੀਜ਼ ਟਰੈਕਟਰ ਦੀ ਆਪ ਬਣਾਈ ਹੈ। ਤੇ ਹੋਰ ਕੰਮ ਦੀ ਗੱਲ, ਇਹਦੀ ਹਰੇਕ ਚੀਜ਼ ਕੰਮ ਕਰਦੀ ਆ, ਹਰੇਕ ਕੰਮ ਕਰਦੀ ਆ। ਜਿੰਨੇ ਥਾਵਾਂ ਤੋਂ ਇੱਕ ਆਮ ਟਰੈਕਟਰ ਖੁੱਲਦਾ ਹੁੰਦਾ, ਜਿਹੜਾ ਟਰੈਕਟਰ ਹੁੰਦਾ, ਓਨੇ ਥਾਵਾਂ ਤੋਂ ਹੀ ਇਹ ਖੁੱਲਦਾ। ਚਾਹੇ ਇਹਦੀ ਤੁਸੀਂ ਕਲੱਚ ਪਲੇਟ ਖੋਲ ਲਓ, ਚਾਹੇ ਤੁਸੀਂ ਇਹਦਾ ਇੰਜਣ ਅੱਡ ਕਰ ਲਓ, ਤੇ ਹਰੇਕ ਚੀਜ਼ ਵਰਕ ਕਰਦੀ ਆ। ਆਪਾਂ ਜੱਸੇ ਨਾਲ ਗੱਲ ਕਰਦੇ ਆ, ਪਹਿਲਾਂ ਤਾਂ ਵਰਕ ਕਰਦੀਆਂ ਕਰਦੀਆਂ ਗੱਲਾਂ ਬਾਰੇ ਪੁੱਛਦੇ ਆ ਵੀ ਕਿਵੇਂ ਕਿਵੇਂ ਵਰਕ ਕਰਦੀਆਂ। ਜੱਸੇ ਬਾਈ, ਜਿਉਂਦਾ ਰਹੇ, ਕਿੰਨਾ ਟਾਈਮ ਲੱਗ ਗਿਆ ਤੈਨੂੰ ਇਹਨੂੰ ਬਣਾਉਂਦੇ ਨੂੰ?
ਹਾਂਜੀ, ਇਹਨੂੰ ਛੇ ਸਾਲ ਲੱਗ ਗਏ ਜੀ।
ਛੇ ਸਾਲ। ਇਹਦਾ ਇਹਦਾ ਪਹਿਲਾਂ ਟਾਪਾ ਲਾ ਮਾੜਾ ਜਿਹਾ, ਦਿਖਾਈਏ ਲੋਕਾਂ ਨੂੰ, ਝਲਕ ਦਿਖਾਈਏ ਹੌਲੀ ਹੌਲੀ, ਉਦੋਂ ਬਾਅਦ ਆਪਾਂ ਦੱਸਦੇ। ਛੇ ਸਾਲ ਲੱਗ ਗਏ।
ਹਾਂਜੀ
ਆਹ ਵੇਖੋ, ਮੈਂ ਥੋੜਾ ਜਿਹਾ ਚੱਕ ਕੇ ਘੁਮਾ ਦਈਏ, ਭਾਰਾ ਹੈ ਬਹੁਤ, ਮੈਂ ਤਾਂ ਨਾ ਦਸ ਬਾਰਾਂ ਕਿਲੋ ਦਾ ਹੋਊਗਾ। ਦੇਖੋ, ਪੰਪ ਪੁੰਪ ਬਣਾਇਆ ਹੈ। ਫਿਰ ਤੁਸੀਂ ਦੇਖੋ ਰੇਡੀਏਟਰ, ਪੱਖਾ, ਪੱਖਾ ਵੀ ਕੰਮ ਕਰਦਾ।
ਹਾਂਜੀ, ਥੱਲਿਓਂ ਇੰਜਣ ਵਾਲੀ ਪੁਲੀ ਨਾਲ ਚੱਲਦਾ, ਵਰਕ ਕਰਦੀ ਆ।
ਇੰਜਣ ਵਾਲੀ ਪੁਲੀ, ਇੰਜਣ ਜਦੋਂ ਗਿੜੂਗਾ, ਜਿਹੜੀ ਆਪਾਂ ਮੋਟਰ ਲਾਈ ਆ ਉਹ ਵੀ ਆਪਾਂ ਇਹਦੇ ਵਿੱਚ ਹੀ ਲਾਈ ਆ, ਇੰਜਣ ਦੇ ਵਿੱਚ ਹੀ ਲਾਈ ਆ।
ਹਾਂਜੀ ਹਾਂਜੀ, ਇੰਜਣ 'ਚ।
ਅੱਛਾ, ਜਿੱਥੇ ਮਤਲਬ ਕਹਿਣ ਤੋਂ ਭਾਵ ਇੰਜਣ ਨੇ ਕੰਮ ਕਰਨਾ ਸੀ, ਉੱਥੇ ਆਪਾਂ ਇਹਦੇ ਮੋਟਰ ਲਾਤੀ, ਮੋਟਰ ਲਾਤੀ।
ਹਾਂਜੀ,
ਹੁਣ ਮੈਂ ਥੋੜਾ ਜਿਹਾ ਹੋਰ ਘੁਮਾ ਦਿਆਂ। ਉਧਰਲੇ ਪਾਸੇ ਆ ਆ ਆ ਕਾਦੇ ਸੀਗੇ?
ਇਹ ਲੈਫਟ ਦਾ
ਇਹ ਲੈਫਟ ਪੰਪ ਆ।
ਇਹ ਲੈਫਟ ਨੂੰ ਪੈਪ ਜਾਂਦੀ ਹੈ ਜੀ, ਲੈਫਟ ਲੈਫਟ ਵਾਲੀਆਂ ਪਾਈਪਾਂ ਜੀ ਇਹ।
ਅੱਛਾ, ਇਹ ਲੈਫਟ ਪੰਪ ਬਣਾਇਆ, ਇਹ ਲੈਫਟ ਪੰਪ ਬਣਾਇਆ ਇਧਰਲੇ ਪਾਸੇ। ਇਹ ਇਧਰਲੇ ਪਾਸੇ ਤੁਸੀਂ ਦੇਖੋ। ਅੱਛਾ, ਵਿੱਚ ਮੁਗਲੈਲ ਵੀ ਪਾਇਆ ਹੋਇਆ।
ਹਾਂਜੀ, ਇਹਦੇ 'ਚ ਪੈਂਦਾ ਫੇਰ ਹੀ ਆ ਜੀ।
ਪੈਪ ਪਾੜ ਗਿਆ ਇਹਦਾ, ਪ੍ਰੈਸ਼ਰ ਜ਼ਿਆਦਾ ਸੀਗਾ ਨਾ ਇਹਦਾ।
ਅੱਛਾ,
ਫੇਰ ਹੀ ਮੁੜੂਗਾ ਜੀ ਇਹ।
ਸਾਰਾ ਪਾਵਰ ਵਰਕਿੰਗ ਹੈ ਇਹ।
ਮਤਲਬ ਯਾਰ ਪਾਵਰ ਆ ਤਾਂ ਮਤਲਬ ਪਾਵਰ ਤੇਲ ਨਾਲ ਹੀ ਪਾਵਰ ਆ। ਅੱਛਾ, ਤਾਂ ਕਰਕੇ ਉਹ ਹਲਕਾ ਜਿਹਾ ਤਬਕਾ ਸਿੱਟਦਾ।
ਹਾਂ, ਮੋਗਲ ਲੈ ਇਹਦੇ ਚ
ਅੱਛਾ, ਮੁਗਲੈਲ ਆ, ਉਵੇਂ ਹੀ ਆ ਸਾਰਾ ਕੁਝ।
ਸਾਰਾ ਕੁਛ।
ਤੇ ਫਿਰ ਤੁਸੀਂ ਦੇਖੋ ਵੀ ਇਹਨੇ ਰੇਡੀਏਟਰ ਮਤਲਬ ਸਾਰਾ ਕੁਝ ਬੰਪਰ ਬੰਪਰ ਆਮ ਬਣ ਜਾਂਦੇ ਹੁੰਦੇ ਆ, ਉਦਾਂ ਹੀ ਸਲਾਂਸਰ ਉਦਾਂ ਹੀ। ਜੇ ਮੈਂ ਥੋੜਾ ਜਿਹਾ ਟੇਢਾ ਕਰਾਂ ਨਾ ਕਰਨੇ ਮਾੜਾ, ਜਾਂ ਤਾਂ ਟਰੈਕਟਰ ਟੇਢਾ ਕਰਦੇ ਜਾਂ ਉੱਤੇ ਆ ਜਾ ਪੁੱਤ ਕੈਮਰਾ ਲੈ ਕੇ। ਤਾਂ ਇੰਜਣ ਦਾ ਹੈੱਡ ਦੇਖੋ, ਨਿਊਜ਼ਲ ਨਿਊਜ਼ਲ ਦੇ ਉੱਪਰ ਜਿਹੜੇ ਨਾਟ ਆ ਉਹ ਵੀ ਉਵੇਂ ਬਣੇ ਹੋਏ ਆ, ਹੈੱਡ ਇੰਜਨ ਦਾ ਉਵੇਂ ਬਣਿਆ। ਹੁਣ ਮੈਨੂੰ ਜੱਸੇ ਆਉਂ ਦੱਸ ਓਏ,
ਹਾਂਜੀ,
ਆ ਕਲੱਚ ਪਰੇ ਕਲੱਚ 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 ਆ ਦੇਖੋ, ਐ ਨਹੀਂ ਵੀ ਡੰਮੀ ਲਾਏ ਹੋਏ ਆ, ਕੰਮ ਕਰਦਾ ਕਲੱਚ।
ਕਲੱਚ ਪਲੇਟ ਪਾਈ ਵੀ ਇਹਦੇ ਚ, ਵਰਕਿੰਗ।
ਕਲੱਚ ਪਲੇਟ ਪਈ ਵੀ ਆ, ਹਾਂ ਫਰਾਈ ਵੀ ਲੱਗਿਆ ਹੋਇਆ, ਕਲੱਚ ਪਲੇਟ ਵੀ ਵਿੱਚ ਆ।
ਫਰਾਈ ਵੀਲ ਲੱਗਿਆ ਹੋਇਆ।
ਐ ਨਹੀਂ ਗੱਲ ਜੇ ਤੁਸੀਂ ਇੰਜਨ ਖੋਲੋਗੇ ਕਲੱਚ ਪਲੇਟ ਨਿਕਲੂਗੀ, ਐਵੇਂ ਨਾ ਗੱਲ।
ਹਾਂਜੀ ਹਾਂਜੀ
ਬ੍ਰੇਕ ਵੀ ਵਰਕਿੰਗ, ਮਾੜਾ ਘੁਮਾ ਦਈਏ ਹੁਣ ਉਧਰਲੇ ਪਾਸੇ ਆ ਜਾਈਏ। ਬ੍ਰੇਕ ਵੀ ਕੰਮ ਕਰਦੇ ਆ, ਆਹ ਦੇਖੋ ਲਓ ਬ੍ਰੇਕ ਵੀ ਕੰਮ ਕਰਦੇ ਆ ਸੱਜਣੋ, ਤੇ ਕੰਮ ਕਰਦੇ ਆ।
ਹਾਂਜੀ।
ਆਹ ਸਲਿੱਪ ਬ੍ਰੇਕ ਲਾਇਆ ਪਿਆ,
ਇਹ ਸਲਿੱਪ ਗੇਅਰ ਆ ਜੀ।
ਆਹ ਦੇਖੀ, ਆ ਦਿਸਦਾ ਆਉਂਦਾ ਕੈਮਰੇ 'ਚ? ਹਾਂ, ਆਹ ਇਧਰਲੇ ਪਾਸੇ ਦੀ ਆਹ ਸਲਿੱਪ ਗੇਅਰ ਤੇ ਸੀਟ ਸੀਟ ਵੀ ਕੰਮ ਕਰਦੀ। ਆਹ ਲੈ ਸੀਟ ਤੇ ਸ਼ੱਕਰ ਲੱਗਿਆ।
ਸ਼ੀਟ ਸ਼ੋਕਰ ਲੱਗੇ,
ਲੈਫਟ ਦੱਸ ਹੁਣ ਮੈਨੂੰ, ਲੈਫਟ ਬਾਰੇ ਦੱਸ ਇਹਦੇ ਬਾਰੇ।
ਲੈਫਟ ਇਹਦੀ ਜੀ ਡਰਾਫਟ ਕੰਟਰੋਲ ਆ ਤੇ ਲੀਵਰਾਂ ਤੋਂ ਚੱਕਦਾ ਜੀ ਲੈਫਟ, ਇਹ ਸੈਂਸ ਕਰਦੀ ਆ।
ਨਹੀਂ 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 ਮੈਨੂੰ ਦੁਬਾਰਾ ਦੱਸ। ਇੱਕ ਤਾਂ ਹੋ ਗਈ ਲੈਫਟ, ਆਹ ਦੇਖ ਦੋ ਲੀਵਰ ਲੱਗੇ ਆ, ਇੱਕ ਤੋਂ ਤਾਂ ਲੈਫਟ ਚੱਕਦਾ ਸਿੱਟਦਾ।
ਹਾਂਜੀ ਹਾਂਜੀ ਹਾਂਜੀ। ਇੱਕ ਸੈਂਸ ਲੀਵਰ ਆ ਗਿਆ ਇਹਦਾ।
ਨਹੀਂ, ਸੈਂਸ ਲੀਵਰ ਡੰਮੀ ਬਣਿਆ ਹੋਇਆ ਕਿ ਸੈਂਸ ਲੀਵਰ ਕੰਮ
ਕੰਟਰੋਲ ਕਰਦਾ ਉਥੋਂ।
ਨਹੀਂ, ਇਧਰੋਂ ਤਾਂ ਜਾਣੀ ਕਿ ਉਦਾਂ ਊਂ ਆ ਤੇ ਇਧਰੋਂ ਵਰਕ ਕਰਦਾ।
ਕਰਦਾ? ਹਾਂ,
ਜਿਵੇਂ ਆਪਾਂ ਮੰਨ ਲਓ ਜਿਵੇਂ ਹਲ ਡੂੰਘੇ ਹੋ ਗਏ, ਹਲ ਝਟਕਾ ਮਾਰਦਾ, ਇਹ ਲੈਫਟ ਚੱਕ ਜਾਂਦਾ ਆਟੋਮੈਟਿਕ, ਥੋੜ੍ਹੀ ਜਿਹੀ ਚੱਕ ਜਾਂਦਾ।
ਅੱਛਾ ਇੱਥੇ ਸੈਂਸਰ ਲਾਤਾ।
ਜਦੋਂ ਜਦੋਂ ਇਹਨੂੰ ਆਪਾਂ ਧੱਕਦੇ ਆ ਨਾ ਜੀ, ਆਹ ਦੇਖੋ ਆਹ ਪਈ ਹੋਈ ਆ ਰਾੜ, ਜਿਵੇਂ ਜੌਂਡੀਅਰ ਦੇ ਹੁੰਦੀ ਹੈਗੀ, ਇੱਥੇ ਆਉਂਦੀ ਆ ਮੂਹਰੇ, ਉੱਦਾਂ ਜੀ
ਹਾਂ ਹਾਂ ਹੂੰ
ਇਹ ਕੰਟਰੋਲ ਕਰਦਾ, ਮੈਂ ਲੈਫਟ ਚੱਕ ਲੈਂਦਾ ਥੋੜੀ ਜਦੋਂ ਜ਼ਿਆਦਾ ਹੱਲ ਲੱਗ ਜਾਂਦੇ ਆ।
ਇਹ ਇਹਨੂੰ ਚੱਕ ਦਿੰਦੀ, ਯਾਨੀ ਕਿ ਐਂ ਥੋੜ੍ਹੀ ਐਂ ਚੱਕ ਦਿੰਦਾ, ਥੋੜ੍ਹੀ ਜਿਹੀ ਚੱਕ ਦਿੰਦਾ ਜੀ।
ਗੋਡਾ ਪਰੇ ਕਰੀ ਮਾੜਾ। ਹਾਂ, ਅੱਛਾ ਜਦੋਂ ਇੱਥੋਂ ਝਟਕਾ ਮਾਰੂਗਾ ਉਦੋਂ ਲੈਫਟ ਵੀ ਉਵੇਂ ਹੀ ਚੱਕੂਗਾ,
ਹਾਂਜੀ, ਇਹ ਥੋੜ੍ਹੀ ਆਟੋਮੈਟਿਕ ਚੱਕੂਗਾ ਜੀ ਥੋੜ੍ਹੀ ਜਿਹੀ।
ਲੈਫਟ ਵੀ ਕੰਟਰੋਲ ਆ। ਯਾਰ ਹੱਦ ਹੋ ਗਈ ਆ। ਹਾਂ ਬਾਈ ਜੱਸਿਆ, ਤੂੰ ਤਾਂ ਕੰਮ ਹੀ ਕਮਾਲ ਕਰਤਾ। ਜੱਸੇ ਮੈਨੂੰ ਐਂ ਦੱਸ, ਜਿਹੜੇ ਇਹ ਲੀਵਰ ਤਾਂ ਹੋ ਗਏ ਦੋਨੇ ਕੰਮ ਕਰਦੇ ਹੋਗੇ, ਇੱਧਰ ਲੀਵਰ ਹੋਰ ਵੀ ਲੱਗੇ ਹੋਏ ਆ।
ਹਾਂਜੀ,
ਪੀਟੀ ਹੋ ਗਿਆ।
ਇੱਕ ਮਿੰਟ, ਆਹ ਗੇਅਰ, ਆਹ ਜਿਹੜੇ ਗੇਅਰ ਲੀਵਰ ਆ, ਇਹ ਆਹ ਗੇਅਰ ਲੀਵਰ ਆ ਜਿਹੜਾ,
ਆਹ ਤਾਂ ਆ ਗਿਆ ਫਾਰਵਰਡ ਤੇ ਰਿਵਰਸ ਆ ਗਿਆ ਜੀ ਗੇਅਰ।
ਨਹੀਂ ਫਾਰਵਰਡ ਤੇ ਰਿਵਰਸ ਕਰੂਗਾ ਟਰੈਕਟਰ ਨੂੰ?
ਹਾਂਜੀ ਹਾਂਜੀ ਹਾਂਜੀ। ਇਹ ਤੋਂ ਫਾਰਵਰਡ ਤੇ ਰਿਵਰਸ ਹੁੰਦਾ ਟਰੈਕਟਰ ਜੀ।
ਤੇ ਇਧਰੋਂ
ਇਹ ਹਾਈ ਲੋ ਗੇਅਰ ਆ ਗਿਆ ਜੀ ਇੱਧਰਲਾ, ਇਹ ਤੋਂ ਹੀ ਹਾਈ ਲੋ ਹੋਊਗਾ ਜੀ, ਅੱਗੇ ਨੂੰ ਹਾਈ,
ਅੱਛਾ ਹਾਈ ਲੋ ਹੋਊਗਾ,
ਹਾਂ, ਇੱਥੋਂ ਤੇਜ਼
ਪਿੱਛੇ ਨੂੰ ਲੋ। ਹਾਂਜੀ,
ਕਰਕੇ ਦਿਖਾ, ਕਰਕੇ ਦਿਖਾ,
ਤੇਜ਼ ਤੇ ਹੌਲੀ ਚੱਲਦਾ।
ਲਾ ਦਿੰਦੇ ਕਰਾਂਗੇ।
ਚਲਾ ਕਰਾ।
ਚਲੋ,
ਪੀਟੀਓ ਵਾਲਾ ਵੀ ਦਿਖਾ ਦਈਏ,
ਨਹੀਂ ਨਹੀਂ ਤੂੰ ਮਾੜਾ ਜਿਹਾ ਮੈਨੂੰ ਪਹਿਲਾਂ ਆਹ ਚਲਾ ਕੇ ਦਿਖਾ, ਕਰੀ ਇੱਥੇ।
ਫਿਰ ਉੱਥੇ ਥੱਲੇ ਕਰ ਲਈਏ।
ਹਾਂ, ਆ ਆ ਕੀ ਕਰਦਾ ਹੁਣ? ਸਟਾਰਟ ਕਰੋ ਇਹਨੂੰ, ਸਟਾਰਟ ਹੁੰਦਾ।
ਜਸਪਾਲ ਸਿੰਘ ਜੀ।
ਬੱਲੇ ਜੱਸਿਆ ਯਾਰ, ਆਹ ਤਾਂ ਕਮਾਲ ਕਰਤੀ ਯਾਰ।
ਜੱਸਾ ਯਾਰ, ਹਾਂ ਇਹ ਤਾਂ
ਹੈਂ ਲੈ ਵੀ ਜਿੰਨੇ ਬੰਦੇ ਨੰਬਰ ਮੰਗਣਗੇ ਸਾਰੇ ਮੁੰਡੇ ਦਾ ਇੰਸਟਾਗ੍ਰਾਮ ਪੇਜ ਫਾਲੋ ਕਰ ਲਓ। ਇੰਸਟਾਗ੍ਰਾਮ ਪੇਜ ਦੀ ਲੱਗੀ ਹੋਈ ਆ ਇੰਸਟਾਗ੍ਰਾਮ ਤੇ ਤੁਸੀਂ, ਹਨਾ?
ਹਾਂਜੀ,
ਜੱਸੇ ਲਿਆ ਕਰ ਕਾ ਸਟਾਰਟ ਇਹਨੂੰ।
ਇੱਥੋਂ ਤਾਂ ਇੰਜਨ
ਆਹ ਸੇ
ਪਹਿਲਾਂ ਇੰਜਨ ਸਟਾਰਟ ਹੁੰਦਾ ਹੈ।
ਸਟਾਰਟ ਹੋ ਗਿਆ, ਠੀਕ ਹੈ ਜੀ।
ਸਟਾਰਟ ਹੋ ਗਿਆ। ਆਹ ਦੇਖ, ਹੁਣ ਇੰਜਨ ਸਟਾਰਟ ਹੋ ਗਿਆ।
ਹਾਂਜੀ, ਹੁਣ ਆਪਾਂ ਇਹਨੂੰ ਦੇਵਾਂਗੇ ਜੀ ਗੇਅਰ।
ਹਾਂ ਹਾਂ, ਓਏ
ਇਹ ਲੋ ਗੇਅਰ ਚੱਲਦਾ।
ਆਹ ਲੋ ਗੇਅਰ ਆ ਇਹਦਾ ਜੀ, ਠੀਕ ਹੈ ਜੀ।
ਆ ਲੋ ਗੇਅਰ ਦੇ ਦੇ। ਹੱਦ ਹੋ ਗਈ ਆ ਯਾਰ। ਆ ਬੈਕ ਕਰਤਾ।
ਹਾਂਜੀ,
ਇਹ ਹਾਈ ਚ ਵੀ ਹਾਈ ਚ ਵੀ ਚੱਲੂ ਲੱਗਦਾ।
ਹਾਂ,
ਠੀਕ ਹੈ ਜੀ।
ਹਾਈ ਲਾ, ਹੁਣ ਹਾਈ ਲਾ,
ਕਿੱਧਰੋਂ ਹਾਈ ਹਾਈ ਕਰ ਦਿਆਂ?
ਹਾਈ 'ਚ ਹਾਈ ਕਰ ਦਿਓ ਜੀ, ਜਮਾ ਸਿਰੇ,
ਭੱਜੂ
ਤੇਜ਼ ਚੱਲੂਗਾ, ਥੱਲੇ ਕਰ
ਜਮਾ ਸਿਰੇ ਲਾ ਦਿਓ ਜੀ, ਜਮਾ ਸਿਰੇ।
ਲਾਤਾ। ਹਾਂ ਆਹ ਉਹ ਤੇ ਫੜੋ ਫੜੋ ਫੜੋ।
ਜਮਾ ਤੇਰੇ ਲਾ
ਉਹ ਤੇ ਉਹਦਾ ਜ਼ੋਰ ਬਹੁਤ ਆ ਜੱਸਿਆ।
ਠੀਕ ਹੈ ਜੀ।
ਹੈਂ ਲੈ ਕਰ ਗੱਲ ਤੁਸੀਂ ਇਹ
ਕਰ ਲਾ ਗਾਂ ਇਹਨੂੰ ਹੁਣ
ਹੁਣ ਪੀਟੀਓ ਦਿਖਾਈਏ ਜੀ।
ਮਾੜਾ ਹੈ। ਇੱਕ ਮਿੰਟ, ਹਾਂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੈਨੂੰ ਹਜੇ ਹੋਰ ਪੁੱਛ ਲੈਣ ਦੇ, ਮੇਰੇ ਦਿਮਾਗ ਖਰਾਬ ਹੋ ਰਿਹਾ।
ਕਰ ਲਾ, ਕੋਈ ਨਾ ਗਾਂ ਕਰ ਲਾ, ਥੱਲੇ ਕਰ ਲਾ।
ਮੈਨੂੰ ਆਏ ਆ ਮੈਂ ਗੱਲਾਂ ਨਾ ਭੁੱਲ ਜਾਂ।
ਗੱਲਾਂ ਭੁੱਲ ਜਾਣੀਆਂ, ਚੀਜ਼ ਹੀ ਇਹੀ ਜਿਹੀ ਹੈ, ਸਹੀ ਗੱਲ।
ਹੈਂ ਆ ਆ ਗੇਅਰ ਕਾਹਦੇ ਵਾਸਤੇ? ਤੇ ਆ ਰੇਸ ਰੇਸ ਤਾਂ ਨਹੀਂ ਕੰਮ ਕਰਦੀ?
ਆਹ ਪੀਟੀਓ ਗੇਅਰ ਨਹੀਂ, ਰੇਸ ਇਧਰੋਂ।
ਰੇਸ ਕੰਮ ਕਰਦੀ ਆ, ਦੇਖੋ
ਹਾਂਜੀ, ਆਹ ਕਰਦੀ ਆ ਜੀ ਕੰਮ।
ਹਾਂ ਹੈਂ ਲੈ ਰੇਸ ਵੀ ਕੰਮ ਕਰਦੀ ਆ। ਕਰੋ ਗੱਲ। ਚਲੋ ਪੀਟ ਕੋ ਦਿਖਾ। ਚੱਲ ਮਾੜਾ ਘੁਮਾ ਇਹਨੂੰ, ਪਿੱਠ ਕਰ ਦੇ। ਮੈਨੂੰ ਨਹੀਂ ਲੱਗਦਾ ਵੀ ਇਸ ਤਰ੍ਹਾਂ ਦਾ ਕੰਮ। ਹੁਣ ਆਪਾਂ ਫਿਰ ਟਰੈਕਟਰ ਸਟਾਰਟ ਕਰੀਏ।
ਨਾ
ਹਾਂਜੀ,
ਹਾਂ ਲਓ ਜੀ, ਸਟਾਰਟ ਹੋ ਗਿਆ ਟਰੈਕਟਰ। ਹੁਣ ਹਾਈ ਲੋ ਕੱਢ ਲਿਆ।
ਤੋਰ ਕੇ ਚਲਾਉਂਦੇ ਆ ਪੀਟੀਓ ਜੀ।
ਹੂੰ
ਤੁਰ ਕੇ ਚੱਲੂਗੀ ਪੀਟੀਓ, ਖੜੇ ਦੀ ਇਹਦੀ ਚੱਲਦੀ ਨਹੀਂ
ਖੜੇ 'ਚ ਫਿਰ ਨਿਊਟਰਲ ਕਰਨਾ ਪੈਂਦਾ, ਉਧਰ ਦੂਜੇ ਗੇਅਰ 'ਤੇ ਜਾਣਾ ਪੈਂਦਾ।
ਤੇ ਆਹ ਗੇਅਰ ਲਾਤਾ, ਆਹ ਪੀਟੀਓ ਚੱਲ ਪਈ।
ਇਹ ਲੋ ਦੀ ਪੀਟੀਓ ਆ ਜੀ ਇਹਦੀ, ਜੇ ਹਾਈ 'ਚ ਕਰਾਂਗੇ ਤਾਂ ਹਾਈ 'ਚ ਹੋਊਗੀ।
ਇਹ ਲੋ ਗੇਅਰ ਦੀ ਪੀਟੀਓ ਆ।
ਬੈਕ ਲਿਆ ਇਹਨੂੰ, ਬੈਕ ਲਿਆ ਯੱਕ ਉਹ ਆਉਂਦਾ।
ਚੱਲੀ ਹੈ ਜੀ।
ਜੇ ਖੜੇ ਦੀ ਵੀ ਪੀਟੀਓ ਚਲਾਉਣੀ ਆ ਆਪਾਂ ਤਾਂ ਚੱਲ ਸਕਦੀ ਹੈ ਖੜੇ ਦੀ ਵੀ।
ਹਾਂਜੀ, ਉਹ ਗੇਅਰ ਇਹਦਾ ਮਾੜਾ ਜਿਹਾ ਸੈਟਿੰਗ ਕਰਨ ਵਾਲੀ ਆ ਜੀ। ਆਹ ਲੀਵਰ ਆ ਜਿਹੜਾ ਜੀ, ਆਹ ਇਹਦਾ, ਇਹ ਲੀਵਰ ਪਰਾਂ ਨੂੰ ਖਿੱਚ ਕੇ ਫਿਰ ਇਹ ਇਧਰੋਂ ਨਿਊਟਰਲ ਕਰ ਦਿੰਦਾ ਇੰਜਨ ਨਾਲ ਉਹਨੂੰ, ਫੇਰ ਖੜੇ ਦੀ ਚੱਲਦੀ ਆ।
ਹਾਂ ਹਾਂ ਹੂੰ
ਇਹਦੇ ਮਗਰ ਜਨਰੇਟਰ ਵੀ ਬਣਾਇਆ ਸੀਗਾ, ਉਹ ਥੋੜਾ
ਯਾਨੀ ਕਿ
ਹੂੰ
ਜਿਹਾ ਨਾ ਚੱਲ ਰਿਹਾ ਕੰਮ ਉਹਦੇ।
ਹੂੰ ਇਹ ਜਨਰੇਟਰ ਬਣਾਇਆ ਸੀ
ਹਾਂ ਬਣਾਇਆ, ਉਹ ਉਹ ਵੀ ਤੁਹਾਨੂੰ ਦਿਖਾਵਾਂ, ਵਿੱਚ ਫੋਟੋਆਂ ਲਾ ਦਾਂਗੇ।
ਤੇ ਡੈਕ ਡੈਕ ਚੱਲਦਾ,
ਨਹੀਂ, ਡੈਕ ਉੱਦਾਂ ਚੱਲ ਤਾਂ ਪਊਗਾ, ਪਰ ਹਜੇ ਲਾਉਣ ਵਾਲਾ ਸਿਸਟਮ ਵਿੱਚ ਉਹ ਸਪੀਕਰ ਸਪੂਕਰ ਪਾਏ ਹੋਏ ਆ,
ਇਹ ਚ ਇਕੱਲੇ ਹਾਰ ਨਹੀਂ ਵੱਜਦੇ ਆ।
ਸਪੀਕਰ ਸਪੂਕਰ ਲਾਏ ਵੇ ਆ।
ਸਪੀਕਰ ਪਾਇਆ ਹੋਇਆ ਜੀ।
ਵੈਸੇ ਇਹ ਗੱਲ ਤੇਰੇ ਵਾਸਤੇ ਬਿਲਕੁਲ ਡੈਕ ਵਾਲੀ ਤਾਂ ਗੱਲ ਮੇਰਾ ਸਵਾਲ ਹੀ ਮਾਮੂਲੀ ਆ ਵੀ ਡੈਕ ਹੋ ਚੱਲੂ।
ਹਾਂ
ਜਿਹੜਾ ਇਹਦਾ ਗੇਅਰ ਹੈ ਇਹ ਕਾਹਦਾ ਬਣਾਇਆ?
ਹਾਂਜੀ, ਇਹ ਆਪਦੀ ਹਾਂਡੀ ਆਪਾਂ ਆਪ ਤਿਆਰ ਕਰੀ ਆ, ਗੇਅਰ ਵੀ ਆਪਣਾ ਆਪਦਾ ਜੀ, ਇਹਦੇ 'ਚ ਲਾਇਆ ਵਾ ਬਣਾ ਕੇ।
ਜਿਹੜੀਆਂ ਗਰਾਰੀਆਂ
ਸਾਰੀਆਂ ਇਕੱਲੀ ਇਕੱਲੀ
ਹਾਂਜੀ, ਆਪਦੀਆਂ ਪਾਈਆਂ।
ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਬਾਹਰੋਂ ਜੌਂਡੀਅਰ ਦੀ ਕੱਲੀ ਦਿੱਖ ਨਹੀਂ, ਇਸ ਟਰੈਕਟਰ ਦੇ ਗੇਅਰ ਦੇ ਵਿੱਚ ਇੱਕ ਇੱਕ ਗਰਾਰੀ ਜੇ ਜੀ ਜੌਂਡੀਅਰ ਦੇ ਹੁੰਦੀ ਉਵੇਂ ਹੀ ਪਾਈ ਹੋਈ ਆ।
ਨਾਲ ਖੋਲਾਂਗੇ ਸਾਰਾ ਜੋੜੇ।
ਹਾਂਜੀ, ਉੱਦਾਂ ਹੀ ਆ ਜੀ।
ਜਿਹੜਾ ਗੇਅਰ ਦੀ ਬਣਾਵਟ ਆ, ਉਹ ਬਿਲਕੁਲ ਜੌਂਡੀਅਰ ਦੇ ਨਾਲ ਦੀ ਗੇਅਰ ਦੀ ਬਣਾਵਟ ਬਣਾਈ ਹੋਈ ਆ ਯਾਰ। ਮਤਲਬ ਇਹ ਇਹ ਤੁਸੀਂ ਇਸ ਤਰ੍ਹਾਂ
ਜਿਵੇਂ ਜੌਂਡੀਅਰ ਦੀਆਂ ਪੀਟੀਓ ਪਿੱਛੇ ਤੋਂ ਸਾਰੀ ਪਲੇਟ ਖੋਲ ਕੇ ਨਿਕਲ ਆਉਂਦੀ ਆ ਜੀ, ਇਹਦੀ ਵੀ ਉਦਾਂ ਹੀ ਨਿਕਲਦੀ ਆ।
ਹੂੰ ਅੱਛਾ,
ਜੇ ਆਪਾਂ ਇੱਥੋਂ ਨਟ ਖੋਲ ਕੇ ਨਿਕਲ ਆਉਂਦੀ ਆ ਪਿੱਛੋਂ।
ਨਹੀਂ ਤੈਨੂੰ ਆਏ ਕਿਵੇਂ ਹੋਇਆ ਵੀ ਮੈਂ ਆਹ ਹੀ ਤਿਆਰ ਕਰਨਾ ਯਾਰ?
ਬਸ ਜੀ, ਇਹ ਇੱਛਾ ਹੀ ਸੀਗੀ ਇੱਕ, ਤਮੰਨਾ ਹੀ ਸੀ ਦਿਲ ਦੀ।
ਇਹ ਲੱਕੜ ਦਾ ਤਿਆਰ ਹੋਇਆ ਵਾ?
ਆਹ ਪਿਛਲੀ ਹਾਂਡੀ ਇਹਦੀ ਲੱਕੜ ਦੀ ਹੈ ਜੀ, ਮੂਹਰੇ ਗੇਅਰ ਗੇਅਰ ਹਾਂਡੀ ਇਹਦੀ ਲੋਹੇ ਦੀ ਆਹ ਫੇਰ ਆ ਗੇਅਰ ਦੇ ਜਿਹੜਾ ਹੌਜਿੰਗ ਆ ਗਿਆ, ਇਹ ਲੱਕੜ ਦਾ ਫੇਰ ਜੀ, ਉਦਾਂ ਹੀ ਸ਼ੇਪ ਦੇਣ ਕਰਕੇ।
ਹੂੰ ਹੂੰ ਹਾਂ,
ਤੇ ਇੰਜਨ ਬਲੋਕ ਇਹਦਾ ਲੱਕੜ ਦਾ ਜੀ।
ਅੱਛਾ, ਇੰਜਣ ਬਲੌਕ ਇਹਦਾ ਲੱਕੜ ਦਾ। ਇੱਕ ਮੈਨੂੰ ਹੋਰ ਦੱਸ, ਆਹ ਜਿਹੜੇ ਨਾਟ ਬਣਾਏ ਆ, ਆਹਾ ਨਾਟ, ਇਹ ਨਾਟ ਇਹ ਇਹ ਤੈਨੂੰ ਐਡੀ ਕੀ ਉਵੇਂ ਹੱਬ ਬਣਾਉਣੀ ਆ, ਜਮਾਂ ਹੀ ਉਵੇਂ ਹੀ ਚੱਕਾ ਬਣਾਇਆ, ਉਵੇਂ ਹੀ ਚੱਕਿਆਂ ਦੇ ਆਹ ਨਾਟ ਲਾਏ ਆ, ਦੇਖ ਲੈ।
ਹਾਂਜੀ ਹਾਂਜੀ ਹਾਂਜੀ।
ਹੈਂ, ਵੀ ਕੋਈ ਤਾਂ ਕਸਰ ਛੱਡ ਦਿੰਦਾ ਵੀ ਜਿਹੜਾ ਤੈਨੂੰ ਅਸੀਂ ਕਹਿ ਜਾਂਦੇ ਵੀ ਯਾਰ ਆਹ ਕਮੀ ਰਹਿ ਗਈ, ਵੀ ਚਲ ਇੰਨਾ ਕੁ ਤਾਂ ਇੰਨਾ ਕੁ ਚਲੋ ਮਾਫ ਕਰ ਦਿਓ। ਹੈਂ, ਤਿੰਨ ਸਿਲੰਡਰ ਬਣਾਇਆ ਤਾਂ ਤਿੰਨ ਹੀ ਬਣਾਇਆ। ਮਤਲਬ ਯਾਰ ਜੱਸਿਆ ਨੈਕਸਟ ਲੈਵਲ ਆ।
ਜਿਹੜੀ ਚੀਜ਼ ਜੌਂਡੀਅਰ ਦੇ ਵਿੱਚ ਪਾਤੀ ਕੰਪਨੀ ਨੇ, ਹਰ ਇੱਕ ਚੀਜ਼ ਇਹਦੇ ਚ।
ਕੀ ਪਲਾਨ ਆ ਯਾਰ ਤੇਰਾ, ਕੀ ਕਰਨਾ ਕੀ ਚਾਹੁੰਦਾ ਤੂੰ?
ਬਸ ਜੀ, ਇੱਛਾ ਹੀ ਸੀਗੀ ਤੇ ਤਾਂ ਕਰਕੇ ਫਿਰ ਤਿਆਰ ਕਰਿਆ।
ਜੇ ਜੌਂਡੀਅਰ ਵਾਲੇ ਤੇਰੇ ਨਾਲ ਸੰਪਰਕ ਕਰਨ ਵੀ ਯਾਰ ਸਾਨੂੰ ਦੇ ਦੇ ਆ ਤਾਂ ਜਮਾ ਟਰੈਕਟਰ ਫੇਰ, ਜਾਂ ਕੋਈ ਆਮ ਬੰਦਾ ਸੰਪਰਕ ਕਰੇ ਵੀ ਯਾਰ ਜੱਸੇ ਬਣਾ ਦੇਗਾ?
ਨਹੀਂ ਹਾਂਜੀ, ਹੋਰ ਕਰ ਦਾਂਗੇ ਤਿਆਰ ਜੀ।
ਤਿਆਰ ਕਰ ਲਾਂਗੇ।
ਅੱਛਾ, ਇਹ ਨਹੀਂ ਦਿੰਦੇ,
ਨਹੀਂ, ਇਹ ਨਹੀਂ ਦੇਣਾ, ਹੋਰ ਕਰ ਦਾਂਗੇ ਤਿਆਰ ਜੀ।
ਹੋਰ ਤਿਆਰ ਕਰ। ਵੈਸੇ ਨਿੱਜੀ ਤੌਰ ਤੇ ਕੀ ਕਰਦਾ ਜੱਸੇ ਤੂੰ?
ਮੈਂ ਵਾ ਜੀ ਆਪਦਾ ਘਰੇ ਹੀ ਕੰਮ ਕਰਦੇ ਹੁੰਦੇ ਆ ਜੀ।
ਕੀ ਕੀ ਕਾਹਦਾ ਕੰਮ?
ਆਹ ਮਕੈਨੀਕਲ ਦੀ ਹੈ ਜੀ, ਟਰੈਕਟਰਾਂ ਟਰੂਟਰਾਂ ਦਾ।
ਅੱਛਾ ਅੱਛਾ ਅੱਛਾ, ਤੇ ਇਹਦੇ ਮਗਰ ਸੱਚ ਚੱਲਣ ਵਾਸਤੇ ਆਹ ਰੂਟਾਵੇਟਰ ਬਣਾਤਾ।
ਹਾਂਜੀ ਹਾਂਜੀ, ਇਹ ਰੂਟਾਵੇਟਰ ਆ ਇਹਦੇ।
ਅੱਛਾ, ਵਰਕਸ਼ਾਪ ਆਪਣੇ ਘਰੇ ਆ?
ਹਾਂਜੀ।
ਅੱਛਾ, ਘਰੇ ਵਰਕਸ਼ਾਪ ਆ। ਵਰਕਸ਼ਾਪ ਤੇ ਕੀ?
ਸ਼ੌਂਕ ਨੂੰ ਹੀ ਕੰਮ ਕਰਦਾ ਮੁੰਡਾ, ਵਰਕਸ਼ਾਪ ਕਾਹਦੀ ਜੀ, ਬਸ ਮਤਲਬ ਸ਼ੌਂਕ ਹੀ ਆ।
ਨਹੀਂ, ਆਪਦਾ ਸ਼ੌਂਕ ਤੌਰ ਤੇ ਹੀ ਕਰਦਾ ਜੀ ਮੈਂ, ਜਦੋਂ ਬਸ ਦਿਲ ਹੁੰਦਾ ਕਰਨ ਦਾ ਉਦੋਂ ਕੰਮ
ਜਦੋਂ ਮਤਲਬ ਫ੍ਰੀ ਟਾਈਮ ਹੁੰਦਾ।
ਨਹੀਂ, ਪ੍ਰੋਫੈਸ਼ਨਲੀ ਤਾਂ ਘਰ ਦੇ ਕਰਦੇ ਹੀ ਹੋਣਗੇ ਕੰਮ।
ਕਰਦਾ।
ਹਾਂ, ਘਰ ਦੇ ਇਹਦੇ ਫਾਦਰ ਸਾਹਿਬ ਕਰਦੇ ਆ ਕੰਮ।
ਹਾਂ, ਘਰ ਦੇ ਹੀ ਕਰਦੇ ਆ ਜੀ। ਹਾਂਜੀ, ਮੈਂ ਸਟੱਡੀ ਕੀਤੀ ਹੋਈ ਹੈ ਜੀ।
ਹਾਂ, ਜਿਹੜਾ ਐਂ ਤਾਂ ਜੈਸੇ ਇਹਨੂੰ ਕੀ ਚੱਕਰ ਪੈ ਗਿਆ ਆ ਰੂਟਾਵੇਟਰ?
ਇਹਦੇ ਜੀ ਗੇਅਰ ਦੀ ਗਰਾਰੀ ਸਲਿੱਪ ਹੋ ਗਈ ਜੀ, ਚੱਕਰ ਜ਼ਿਆਦਾ ਕਰਕੇ ਪੀਟੀਓ ਦੇ। ਆਹ ਇਹਦੇ ਦੰਦੇ ਬਰੀਕ ਵਾਲੇ ਸੀਗੇ ਜੀ, ਤਾਂ ਕਰਕੇ ਉੱਤੋਂ ਦੀ ਟਪਾ ਦੇ ਇਹਨੇ ਦੰਦੇ।
ਮਤਲਬ ਟਰੈਕਟਰ ਨੇ ਇੰਨਾ ਜ਼ੋਰ ਮਾਰਿਆ ਵੀ ਇਹਦੇ ਗਰਾਰੀ ਦੇ ਦੰਦੇ ਭੋਰਤੇ।
ਹਾਂਜੀ ਹਾਂਜੀ।
ਅੱਛਾ, ਤੇ ਹੁਣ ਇਹਦਾ ਕੀ ਕਰੇਗਾ?
ਇਹਦੇ ਹੁਣ ਗੇਅਰ ਹੋਰ ਹਿਸਾਬ ਨਾਲ ਲਾਵਾਂਗੇ ਜੀ, ਇਹ ਨਹੀਂ ਲਾਉਣਾ ਗਾ, ਹੋਰ ਲਾਵਾਂਗੇ ਕੋਈ।
ਇਹ ਇਹਨੂੰ ਜਿਵੇਂ ਆ ਆਪਣਾ ਰੂਟਾਵੇਟਰ ਆ ਨਿੱਕਾ ਜਿਹਾ ਸੰਦ ਆ, ਇਹ ਚ ਇੰਨੇ ਚੈਲੰਜ ਆ ਗਏ ਵੀ ਆਹ ਗਰਾਰੀ ਆਪਾਂ ਨੂੰ ਦੁਬਾਰਾ ਲਾਉਣੀ ਪੈਣੀ ਆ।
ਹਾਂਜੀ ਹਾਂਜੀ।
ਇਹ ਚ ਕਿੰਨੇ ਕਰੀ ਚੈਲੰਜ ਆਏ?
ਇਹਦੇ 'ਚ ਵੀ ਆਏ ਆ ਜੀ ਇੱਕ ਦੋ ਵਾਰੀ, ਜਿਹੜੀਆਂ ਕ- ਕਮੀਆਂ ਸੀਗੀਆਂ ਇਹਦੀਆਂ ਉਹ ਸਾਰੀਆਂ ਪਹਿਲਾਂ ਕੱਢਤੀਆਂ ਜੀ।
ਕਿਵੇਂ ਵੀ ਕੀ ਕੀ ਕਮੀਆਂ ਆਈਆਂ ਗੇਅਰ ਚ ਆਈਆਂ?
ਪਹਿਲਾਂ ਇਹ, ਹਾਂਜੀ, ਪਹਿਲਾਂ ਤਾਂ ਇਹ ਗਰਾਰੀ ਘੁੰਮ ਜਾਂਦੀ ਸੀਗੀ ਉੱਤੇ, ਫਿਰ ਉਹ ਜਾਣੀ ਕਿ ਫਿਕਸ ਟਾਈਟ ਕਰਕੇ ਪਾਈਆਂ ਜੀ, ਵੀ ਜਦੋਂ ਜ਼ਿਆਦਾ ਅੱਤੜ ਪੈਂਦੀ ਸੀਗੀ ਫ੍ਰੀ ਹੋ ਜਾਂਦੀ ਸੀਗੀ, ਉਹ ਸਾਰੀਆਂ ਕਮੀਆਂ ਕੱਢੀਆਂ ਹੋਈਆਂ।
ਹਾਂ ਹੂੰ ਅੱਛਾ ਅੱਛਾ, ਹੁਣ ਹੁਣ ਇਹਦੇ ਗੇਅਰ ਗੂਰ ਦਾ ਕੰਮ ਨਹੀਂ ਕੱਢੂਗਾ ਇਹ?
ਹਾਂਜੀ, ਹੁਣ ਓਕੇ ਆ ਜੀ।
ਹੈਂ, ਤੇ ਜਿਹੜੇ ਆ ਲੱਕੜ ਆ ਟਾਇਰ ਟਾਇਰ ਆ, ਇਹ ਵੀ ਆਪ ਹੀ ਬਣਾਏ ਲੱਕੜ ਦੇ?
ਇਹ ਆਪ ਹੀ ਕਰੇ, ਹਾਂਜੀ, ਆਪ ਹੀ ਤਿਆਰ ਕਰੇ ਹੋਏ ਆ।
ਇਹ ਕਿੰਨੇ ਕਾਰੀ ਲੱਕੜ ਟੁੱਟੀ ਹੋਊਗੀ, ਕਿੰਨੇ ਕੁ ਵਾਰ ਇਹ ਟਾਇਰ ਪਹਿਲੀ ਵਾਰ ਚ ਹੀ ਬਣ ਗਿਆ ਗਾ?
ਨਹੀਂ, ਇਹ ਤਾਂ ਬਣ ਗਏ ਸੀ ਹਾਂਜੀ ਪਹਿਲੇ।
ਪਹਿਲੀ ਵਾਰ ਚ।
ਹਾਂਜੀ, ਇਹ ਵੀ ਆਪਦੇ ਤਿਆਰ ਕਰੇ ਹੋਏ ਆ ਜੀ।
ਆ ਮੂਹਰਲਾ ਟਾਇਰ ਆ ਵੀ ਦੇਖੋ, ਲੱਕੜ ਦੇ ਹੀ ਤਿਆਰ ਕਰੇ ਹੋਏ ਆ ਟਾਇਰ, ਇਹ ਰਬੜ ਦੇ ਨਹੀਂਗੇ।
ਹਨਾ। ਅੱਛਾ, ਇਹਨਾਂ ਦਾ ਟਾਇਰ ਵੀ ਤੇ ਉਹ ਆ ਚੱਕਾ ਵੀ ਆਪਦਾ ਹੀ ਆ,
ਆਪਦੇ ਤਿਆਰ ਕਰੇ।
ਰੈਮ ਖੋਲਦਾ ਹੈ ਸਾਰਾ ਇਹ।
ਹਾਂਜੀ, ਰੈਮ ਵੀ ਆਪਦੇ ਤਿਆਰ ਕਰੇ।
ਖੋਲਦੇ ਆ ਨਾਟ
ਰਿਮ ਖੁੱਲਦਾ,
ਕੱਲੀ ਕੱਲੀ ਚੀਜ਼ ਨਟ ਤੋਂ ਖੋਲਦੀ ਹੈ।
ਹਾਂਜੀ, ਟਾਇਰ ਅੱਡ ਲੈ ਜਾਂਦਾ, ਹੱਬ ਵੀ ਅੱਡ ਲੈ ਜਾਂਦੀ ਇਹਦੀ ਜੇ ਲਾਉਣੀ ਆ।
ਹੱਬ ਅੱਡ ਲੈਂਦੀ ਆ, ਸਪੈਂਡਲ
ਪੈਂਡਲ ਅੱਡ
ਸਪੈਂਡਲ ਵੀ
ਸਪੈਂਡਲ ਵੀ ਉਵੇਂ
ਨਿਕਲਦਾ,
ਨਿਕਲ ਸਪੈਂਡਲ
ਪਏ ਆ, ਸਪੈਂਡਲ ਵੀ ਉਵੇਂ
ਪੈਂਡਲ ਅੱਡ ਨਿਕਲਦਾ।
ਨਿਕਲਦੇ ਆ ਜੀ, ਸਪੈਂਡਲ ਨਿਕਲਦੇ ਆ।
ਨਿਕਲਦੇ ਆ ਯਾਰ, ਸਪੈਂਡਲ ਬਾਹਰ ਅੱਡ ਨਿਕਲਣਗੇ। ਹੂੰ ਵੀ ਆਏ ਨਹੀਂਗਾ ਵੀ ਕਿਸੇ ਚੀਜ਼ ਦੀ, ਮਤਲਬ ਮੈਂ ਪਹਿਲਾਂ ਵੀ ਕਿਹਾ ਵੀ ਜਿੱਥੋਂ ਜਿੱਥੋਂ ਕੋਈ ਟਰੈਕਟਰ ਖੁੱਲਦਾ ਹੁੰਦਾ ਉੱਥੋਂ ਉੱਥੋਂ ਖੁੱਲੂਗਾ ਇਹ, ਹਨਾ।
ਹਾਂਜੀ, ਉੱਥੋਂ ਸਾਰਾ ਖੁੱਲਦਾ।
ਇਹਦਾ
ਇਹ ਮਿੰਨੀ ਚੁਰੰਜਾ ਜ਼ੀਰੋ ਪੰਜ ਆ ਜੌਂਡੀਅਰ ਵਾਲਿਆਂ ਦਾ। ਜੇ ਜਾਂ ਵੱਡਾ ਚੁਰੰਜਾ ਜ਼ੀਰੋ ਪੰਜ ਸਾਰਾ ਡਿੱਟੋ ਹੀ।
ਹੂੰ ਆ ਜਾ ਵਿੱਚ ਆ, ਵਿੱਚ ਆ, ਵੀਡੀਓ ਦੇ ਵਿੱਚ ਆ। ਹਾਂ, ਇਹ ਚੁਰੰਜਾ ਜ਼ੀਰੋ ਪੰਜ ਆ।
ਚੁਰੰਜਾ ਜ਼ੀਰੋ ਪੰਜ ਜਿਵੇਂ ਤੁਹਾਨੂੰ ਚੁਰੰਜਾ ਜ਼ੀਰੋ ਪੰਜ ਵੱਡਾ ਟਰੈਕਟਰ ਮਿਲੂ, ਉਵੇਂ ਹੀ ਇਹਦੇ ਵਿੱਚ ਕੱਲੀ ਕੱਲੀ ਚੀਜ਼।
ਹਾਂ, ਤੇ ਸ਼ੋ ਦਿਖਾਈ, ਸ਼ੋ ਸ਼ੋ ਵੀ ਲੱਕੜ ਦੀ ਹੋਈ ਆ ਨਾ
ਹਾਂਜੀ।
ਸ਼ੋ ਵੀ ਸਾਰੀ ਆਪਦੀ ਹੱਥ ਦੀ ਘੜੀ ਵੀ ਇਹਦੀ।
ਸ਼ੋ ਆ। ਤੇ ਆ ਆ ਆ ਜਾਲੀ ਕਿੱਥੋਂ ਲਿਆਂਦੀ? ਜਮਾ ਸੇਮ ਉਹਦੇ ਨਾਲ ਦੀ
ਇਹ ਜਾਲੀ।
ਇਹ ਤਿਆਰ ਕੀਤੀ ਘਰੇ,
ਹਾਂਜੀ।
ਜਾਲੀ ਵੀ ਤਿਆਰ ਕੀਤੀ।
ਜਾਲੀ ਵੀ ਘਰੇ ਤਿਆਰ ਕੀਤੀ, ਸਾਰੀ ਚੀਜ਼ ਕੁੱਲ। ਆਹ ਲੱਕੜ ਦੋ ਵਾਰੀ ਵੱਢੀ।
ਤਾਂ ਬਲ ਬੂਲ ਸਾਰੇ ਆਪਦੇ ਹਿਸਾਬ ਨਾਲ ਪਾਏ ਹੋਏ ਆ ਜੀ, ਉਹ ਮਿਣਤੀ ਗਿਣਤੀ ਕਰਕੇ ਉੱਦਾਂ ਹੀ ਸੇਮ ਆਹ।
ਤੇ ਮੈਂ ਕਹਿੰਦਾ ਯਾਰ ਕਮਾਲ ਆ ਯਾਰ, ਤੂੰ ਦੇਖ ਸ਼ੋ ਤੇ ਕਰਨੇ ਹੈਂ, ਸ਼ੋ ਬਣਾਈ ਦੇਖ ਯਾਰ, ਸਿਰਾ ਕੀਤਾ, ਪਰ ਲੱਕੜ ਦੀ ਸ਼ੋ ਬਣਾਈ ਆ ਬਾਈ ਨੇ ਯਾਰ। ਹੂੰ ਨੈਕਸਟ ਲੈਵਲ ਆ ਯਾਰ। ਮੈਨੂੰ ਤਾਂ ਇਹ ਲੱਗਦਾ ਵੀ ਤੈਨੂੰ ਕੋਈ ਜੌਂਡੀਅਰ ਵਾਲਿਆਂ ਨੂੰ ਨਾ ਤੈਨੂੰ ਕੋਈ ਵੱਡਾ ਅਵਾਰਡ ਦੇਣਾ ਚਾਹੀਦਾ, ਜਿਹੜੇ ਬੰਦੇ ਨੇ ਯਾਰ ਜੌਂਡੀਅਰ ਟਰੈਕਟਰ ਬਣਾਉਣ ਵਾਸਤੇ ਛੇ ਸਾਲ ਲੱਗ ਗਏ ਨਾ।
ਹਾਂਜੀ।
ਜੇ ਹੁਣ ਮੈਂ ਇੱਕ ਤੈਨੂੰ ਕਹਾਂ ਵੀ ਮੈਨੂੰ ਕਾਪੀ ਤਿਆਰ ਕਰ ਦੇ, ਹੁਣ ਕਿੰਨੇ ਚਿਰ ਚਿਰ ਤਿਆਰ ਕਰ ਦੇਗਾ?
ਹੁਣ ਤਾਂ ਕਰ ਦਾਂਗੇ ਜੀ ਮਹੀਨੇ ਕੁ 'ਚ।
ਹੁਣ ਮਹੀਨੇ 'ਚ ਤਿਆਰ ਕਰ ਦੇਗਾ? ਹੈਂ।
ਹਾਂਜੀ, ਪਹਿਲਾਂ ਫਿਰ ਮੈਂ ਸਟੱਡੀ ਕਰਦਾ ਹੁੰਦਾ ਸੀ ਨਾ, ਪਹਿਲਾਂ ਨਾਲ ਸਟੱਡੀ
ਤਜਰਬਾ ਹੋ ਗਿਆ ਨਾ, ਪਤਾ ਲੱਗ ਗਿਆ ਜਿਹੜੀ ਇਹਦੇ ਕੋਲ
ਅੱਛਾ, ਪੜ੍ਹਦਾ ਕੀ, ਪੜ੍ਹਿਆ ਕੀ ਹੈ, ਪੜ੍ਹਿਆ ਕੀ ਹੈ ਜੈਸੇ?
ਕਰਦਾ ਹੁੰਦਾ ਸੀ। ਮੇਰੀ ਗ੍ਰੈਜੂਏਸ਼ਨ ਹੈ ਜੀ ਮਕੈਨੀਕਲ ਇੰਜੀਨੀਅਰ ਦੀ।
ਅੱਛਾ, ਨਾਲ ਪੜ੍ਹਦਾ ਸੀਗਾ ਤੇ ਪੰਜ ਛੇ ਸਾਲ ਲੱਗਿਆ ਰਿਹਾ ਤੇ।
ਹਾਂਜੀ। ਹਾਂਜੀ।
ਉਹ ਆਏ ਨਾ, ਹਰ ਵਕਤ ਨਹੀਂ ਸੀ, ਜਦੋਂ ਟਾਈਮ ਲੱਗਦਾ ਸੀਗਾ ਬਸ ਕਿਤੇ ਮਨ ਪੜ੍ਹਾਈ 'ਚ ਜਾਂ ਕਿਤੇ ਸਾਰਾ ਟਾਈਮ।
ਹੂੰ ਹੂੰ ਤੇ ਯਾਰਾਂ ਮਿੱਤਰਾਂ ਨੂੰ ਪਤਾ ਸੀ ਵੀ ਇਹ ਇਹੋ ਜਿਹੇ ਪ੍ਰੋਜੈਕਟ ਤੇ ਕੰਮ ਚੱਲੀ ਜਾਂਦਾ?
ਹਾਂਜੀ।
ਇਹਨੂੰ ਪਤਾ ਸੀ?
ਇਹਨੂੰ ਇਹਦਾ ਪਤਾ ਹੀ ਹੈ, ਇਹ ਨਾਲ ਹੀ ਹੁੰਦਾ
ਹਾਂ ਹਾਂ,
ਇਹ ਤਾਂ ਫਿਰ ਨਾਲ ਆ ਨਾ ਪੂਰਾ ਪ੍ਰਚਾਰਕ ਆ ਅਸਲ 'ਚ ਤੇਰਾ ਇਹ।
ਸੀਗਾ।
ਹੈਂ, ਤੁਹਾਡੇ ਜੋ ਫੋਨ ਮੈਨੂੰ ਕਿਹਨੇ ਕੀਤਾ ਸੀ ਕੱਲ?
ਮੈਂ ਹੀ ਲਾਇਆ ਸੀ।
ਇਹ ਮੈਨੂੰ ਕਹਿੰਦਾ ਪੈਸੇ ਕਿੰਨੇ ਲਵੇਂਗਾ? ਮੈਂ ਕਿਹਾ ਬਾਈ ਯਾਰ ਤੁਸੀਂ ਦੱਸੋ ਪੈਸੇ, ਜਦੋਂ ਮੈਂ ਦੇਖੀਆਂ ਵੀਡੀਓ ਹੀ ਮੈਂ ਕਿਹਾ ਤੁਸੀਂ ਦੱਸੋ ਮੈਥੋਂ ਕਿੰਨੇ ਲਓਗੇ,
ਸਹੀ ਗੱਲ।
ਹਨਾ।
ਹਾਂਜੀ।
ਅਕਸਰ ਯਾਰ ਯਾਰ ਕਮਾਲ ਆ ਯਾਰ, ਤੇਰਾ ਕੰਮ ਨੈਕਸਟ ਲੈਵਲ ਆ ਯਾਰ।
ਨਹੀਂ, ਬੰਦੇ ਨੇ ਮਿਹਨਤ ਕਰੀ, ਮੈਂ ਪਤਾ ਲੱਗਣਾ ਚਾਹੀਦਾ ਘਰੇ ਖੜੇ ਦਾ ਵੀ ਫੇਰ ਹੀ ਫਾਇਦਾ ਨਾ, ਜੇ ਜੇ
ਮਿਹਨਤ।
ਹੂੰ ਯਾਰ ਬੰਦੇ ਨੂੰ ਇੰਸਟਾਗ੍ਰਾਮ ਤੇ ਫਾਲੋ ਕਰੋ ਯਾਰ ਬਾਈ, ਸਭ ਤੋਂ ਪਹਿਲੀ ਗੱਲ ਮੈਂ ਤਾਂ ਇੰਨਾ ਕੀ ਕਰਾ ਸਕਦਾ
ਮਿਹਨਤ ਕਰੀਏ ਤਾਂ ਲੋਕ ਦੇਖਣ।
ਹਾਂਜੀ ਹਾਂਜੀ,
ਵੀ ਇੰਸਟਾਗ੍ਰਾਮ ਤੇ ਬੰਦੇ ਨੂੰ ਫਾਲੋ ਕਰੋ। YouTube YouTube channel ਬਣਾ,
YouTube channel ਹੈਗਾ
ਹੈਗਾ ਜੀ।
YouTube channel ਕਿਹੜਾ?
ਆਹੀ ਹੈ ਜੀ, ਆਹੀ ਹੈ।
ਜੱਸ ਕੈਲਸੀ ਆ, ਆ ਮਗਰ ਲਿਖਿਆ ਇਹਦੇ।
ਜਸ ਜਸ ਸਕਿੱਲਸ।
ਹਾਂਜੀ।
ਆਪਾਂ ਨਾਲ ਕਰ ਦਿਆਂਗੇ ਨਾ ਦੂਜਾ ਉਹ ਜਸ ਸਕਿੱਲਸ ਹੀ ਇੰਸਟਾਗ੍ਰਾਮ ਆ, ਜਸ ਸਕਿੱਲਸ ਹੀ ਫੇਸਬੁੱਕ ਆ, ਜਸ ਸਕਿੱਲਸ ਹੀ YouTube ਆ।
ਯੂਟਿਊਬ, ਹਾਂਜੀ।
ਯਾਰ ਇਹ ਜੇ ਬੰਦੇ ਅਸਲ ਦੇ ਵਿੱਚ ਨਾ, ਮੈਂ ਤੁਹਾਨੂੰ ਦੱਸਦਾ ਗੱਲ ਇੱਕ, ਸੁਣੋ ਮੇਰੀ ਗੱਲ ਇੱਕ ਧਿਆਨ ਨਾਲ ਦਰਸ਼ਕ ਸਾਰੇ, ਇੱਕ ਅਸਲ ਦੇ ਵਿੱਚ ਨਾ ਇਹੋ ਜਿਹੇ ਬੰਦੇ ਪ੍ਰਮੋਟ ਹੋਣੇ ਚਾਹੀਦੇ ਆ। ਅਸੀਂ ਨੱਚਣ ਗਾਉਣ ਵਾਲਿਆਂ ਨੂੰ ਪ੍ਰਮੋਟ ਕਰਕੇ, ਹੀਰੋ ਦਿਖਾ ਕੇ, ਫੋਟੋਆਂ ਖਿਚਾ ਕੇ ਨੱਚਣ ਗਾਉਣ ਵਾਲੇ ਬੰਦਿਆਂ ਨੇ ਜਿਨ੍ਹਾਂ ਨੇ ਕੱਪੜੇ ਉਤਾਰ ਕੇ ਮਸ਼ਹੂਰ ਹੋ ਗਏ, ਤਾਂ ਸਾਡੇ ਬੱਚਿਆਂ ਸਾਹਮਣੇ ਅਸੀਂ ਆਈਡੀਅਲ ਉਹੋ ਜਿਹੇ ਦੇਤੇ।
ਸਹੀ ਹੈ।
ਅਸੀਂ ਆਪਦੇ ਬੱਚਿਆਂ ਨੂੰ ਅਸਲ ਦੇ ਵਿੱਚ ਇਹੋ ਜਿਹੇ ਬੰਦੇ ਆਈਡੀਅਲ ਦੇਣੇ ਸੀ।
ਇਹ ਜਿਹੇ ਬੰਦੇ ਚਾਹੀਦੇ ਵੀ ਜਿਹਨੂੰ ਦੇਖ ਕੇ ਕੋਈ ਨਵੀਂ ਚੀਜ਼ ਬਣਾਉਣ ਦੀ ਚੀਜ਼ ਕਰੇ ਬੰਦੇ ਦਾ ਅਗਲੇ ਦਾ।
ਹਾਂ, ਹੁਣ ਆਹ ਬੱਚਾ ਸਾਨੂੰ ਆਈਡੀਅਲ ਦੇਣਾ ਚਾਹੀਦਾ ਸੀ ਆਪਦੇ ਜਵਾਕਾਂ ਨੂੰ। ਮੈਂ ਅੱਜ ਸਾਰਾ ਟੱਬਰ ਲੈ ਕੇ ਆਇਆ ਆਹ ਜਵਾਕ ਦਿਖਾਉਣ ਵਾਸਤੇ ਵੀ ਯਾਰ ਘੱਟੋ ਘੱਟ ਆਹ ਬੰਦੇ ਹੀਰੋ ਆ, ਠੀਕ ਹੈ ਕਿ ਨਹੀਂ? ਮੇਰੀ ਨਿਗਾਹ ਦੇ ਵਿੱਚ ਜੱਸਾ ਹੀਰੋ ਆ, ਮੇਰੀ ਨਿਗਾਹ ਦੇ ਵਿੱਚ ਜੱਸਾ ਸਾਡੇ ਇਲਾਕੇ ਦੀ ਸ਼ਾਨ ਆ। ਜੱਸੇ, ਆਨੰਦ ਆ ਗਿਆ ਸੱਜਣਾ ਹੈਂ। ਮੈਂ ਹੋਰ ਜੇ ਤੁਸੀਂ ਖੁੱਲ੍ਹ ਕੇ ਇਹਦੇ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਨਾ ਤਾਂ ਜੱਸੇ ਦਾ ਮਤਲਬ ਡਰਾਈਵਰਾਂ ਡਰੂਵਰਾਂ ਤਾਂ ਮੈਂ ਪਿੰਨਾਂ ਪੁੰਨਾਂ ਤਾਂ ਇਹ ਮੈਂ ਛੋਟੀਆਂ ਗੱਲਾਂ ਕਰ ਦੂੰਗਾ, ਪਰ ਜੇ ਤੁਸੀਂ ਕਹੋਗੇ ਨਾ ਡਰਾਈਵਰ ਵਾਲੀ ਪੈਨ ਆ ਜਿਹੜੀ ਪੈਨ, ਉਹ ਵੀ ਉਵੇਂ ਬਣਾਈ ਹੋਈ ਆ ਜਿਹੜੀ ਪੈਨ ਡਰਾਈਵਰ ਦੇ ਵਿੱਚ ਹੁੰਦੀ ਆ, ਉਹ ਪੈਨ ਵੀ ਸੇਮ ਵਰਕ ਕਰਦੀ ਆ ਉਵੇਂ।
ਹਾਂ, ਜਿਵੇਂ ਪੈਨ ਹੁੰਦੀ ਹੈ। ਹਾਂ, ਡੰਡਾ ਵੀ ਉਵੇਂ ਖੋਲਦਾ।
ਹਾਂ, ਜਿਹੜੀਆਂ ਇੱਥੇ ਆਪਣੇ ਪਾਈਆਂ ਹੁੰਦੀਆਂ ਕਾਟਰ ਪਿੰਨਾਂ ਜੀਆਂ, ਉਹ ਵੀ ਸੇਮ ਉਵੇਂ। ਮਤਲਬ ਇੱਕ ਇੱਕ ਚੀਜ਼ ਜਿਹੜੀ ਜਿਹੜੀ ਚੀਜ਼ ਤੁਸੀਂ ਕਹਿ ਸਕਦੇ ਨਾ ਵੀ ਤੁਹਾਡੇ ਟਰੈਕਟਰ ਦੇ ਚੁਰੰਜਾ ਦਸ ਦੇ ਚੁਰੰਜਾ ਜ਼ੀਰੋ ਪੰਜ ਦੇ ਲੱਗੀ ਆ, ਤੁਹਾਨੂੰ ਚੁਰੰਜਾ ਜ਼ੀਰੋ ਪੰਜ ਦੀ ਹਰੇਕ ਚੀਜ਼ ਇਹਦੇ ਲੱਗੀ ਵੀ ਮਿਲੂਗੀ।
ਚੁਰੰਜਾ ਜ਼ੀਰੋ ਪੰਜ ਮਿਲੂਗੀ।
ਜੌਂਡੀਅਰ ਦੇ ਕਿਹੜੇ ਕਿਹੜੇ ਫੈਨ ਆ ਯਾਰ, ਲਵਾਓ ਹਾਜ਼ਰੀ ਤੇ ਬਾਈ ਨੂੰ ਹੌਸਲਾ ਦਿਓ, ਵੀਡੀਓ ਸ਼ੇਅਰ ਕਰੋ। ਮੈਂ ਹਵਰੇ ਹਰੇਕ ਵੀਡੀਓ ਤਾਂ ਕਹਿੰਦਾ ਨਹੀਂ, ਕਿਉਂਕਿ ਮੇਰੀਆਂ ਵੀਡੀਓ ਕਮਰਸ਼ੀਅਲ ਹੁੰਦੀਆਂ, ਮੈਨੂੰ ਵੀ ਐਂ ਹੁੰਦਾ ਵੀ ਇਹਨੂੰ ਪਸੰਦ ਆਵੇ ਤਾਂ ਆਵੇ। ਤਾਂ ਆਹ ਵੀਡੀਓ ਆਪਣੀ ਕਮਰਸ਼ੀਅਲ ਨਹੀਂ ਗੀ, ਤਾਂ ਇਹ ਵੀਡੀਓ ਨੂੰ ਮੈਂ ਕਹਿੰਦਾ ਵੀ ਬੰਦੇ ਦੀ ਵੀਡੀਓ ਸ਼ੇਅਰ ਕਰੋ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਕਿ ਸਾਡੇ ਜਵਾਕਾਂ ਨੂੰ ਕਿਹੋ ਜਿਹੇ ਬੰਦੇ ਆ ਜਿਨ੍ਹਾਂ ਨੂੰ ਫਾਲੋ ਕਰਨਾ ਚਾਹੀਦਾ। ਆਪਦੇ ਆਪਦੇ ਬੱਚੇ ਨੂੰ ਇਹਦੀ ਵੀਡੀਓ ਦਿਖਾਓ, ਆਪਦੇ ਆਪਦੇ ਬੱਚੇ ਨੂੰ ਇਹਦਾ ਪੇਜ ਇੰਸਟਾਗ੍ਰਾਮ ਦਾ, ਫੇਸਬੁੱਕ ਦਾ, YouTube ਦਾ ਫਾਲੋ ਕਰਾਇਓ। ਜਿਉਂਦੇ ਰਹੋ।